ਹੋਲ ਜਾ ਹੁਣ ਆ ਚੈੱਕ ਕਰੋ ਆਏ ਹਾਂ ਇਹ ਤੁਹਾਡਾ ਕੰਮ ਤਾਂ ਨਹੀਂ ਇਹ ਬੰਗੂੜੇ ਦਾ ਕੀ ਚੱਕਰ ਚੈੱਕ ਕਰੋ ਹੈਸ਼ਟੈਗ ਲੱਗਾ ਬਲੂ ਆਟਰ ਦਾ ਪੂਰੀਆਂ ਜਗਨ ਪੁਜਾਂਡੀਆਂ ਨੇ ਪੁਰਜ ਕਲੀਫਾ ਵੀ ਲੈ ਕੇ ਜਾਵਾਂਗੇ ਕਿ ਇਹ ਮਰੀਨਾ ਬੀਚ ਹੈ ਤੇ ਉਹ ਵੈਸੇ ਇੰਜੋਏਮੈਂਟ ਕਰ ਰਹੇ ਆ ਯਾਰ ਹਾਂਜੀ ਮਿੱਤਰੋ ਕੀ ਹਾਲ ਚਾਲ ਹੈ ਸੋ ਆ ਬਹੁਤ ਵਧੀਆ ਹੋਵੋਗੇ ਤੇ ਆਪਾਂ ਪ੍ਰੋਮਿਸ ਕੀਤਾ ਸੀ ਅੱਜ ਤੁਹਾਨੂੰ ਲੈ ਆਏ ਹਾਂ ਮਰੀਨਾ ਬੀਚ ਤੇ ਜਿਹਨੂੰ ਕਹਿੰਦੇ ਆ ਤੇ ਸੌਫ ਹੈਗਾ ਬਲੂ ਆਟਰ ਦਾ ਹਾਂਜੀ ਤੇ ਅੱਗੇ ਹੁਣ ਨਾ ਨਾ ਚੈਲੈਂਜ ਚੱਲਣਗੇ ਕਾਰਾ ਬੋਲ ਲਾ ਜੀ ਕਰੋ ਮਿੱਤਰੋ ਆਪਾਂ ਤੁਹਾਨੂੰ ਅਜ ਮਰੀਨਾ ਬੀਚ ਤੇ ਆ ਗਿਆ ਮਿੱਤਰੋ ਹਾਂਜੀ ਮਿੱਤਰੋ ਚੈੱਕ ਕਰੋ ਵੈਲਕਮ ਟੂ ਬਲੂ ਵਾਟਰ ਨਾਜੀ ਨਾਜੀ ਖੋਲ ਜਾ ਹੁਣ ਹਟ ਜਾ ਪਿੱਛੇ ਤੇਰੀ ਕੈਮਰਾ ਤੋਂ ਮਿੱਤਰ ਲਿਫਟ ਚੜ ਉੱਪਰ ਦਿਖਾਈਏ ਆਪਾਂ ਬਾਹਰ ਦਾ ਮਾਹੌਲ ਚੋਲ ਨਾਲੇ ਆਪਾਂ ਦੇਖੀਏ ਖੁਦ ਕਿਵੇਂ ਪਹਿਲੀ ਵਾਰ ਆਏ ਜੇ ਤੁਸੀਂ ਵੀ ਹਾਂਜੀ ਪਿਆਰੇ ਉਹ ਪਹਿਲੀ ਵਾਰ ਆਏ ਆ ਇਨਸ਼ਾਅੱਲਾ ਸਾਡੀ ਕੋਸ਼ਿਸ਼ ਇਹ ਤੁਹਾਡੀ ਮੁਲਾਕਾਤਾਂ ਨੇ ਜਿਹੜੀਆਂ ਤੁਸੀਂ ਸਾਨੂੰ ਵੀ ਲੈ ਆਏ ਜੀ ਇੱਥੇ ਹਾਂਜੀ ਚਲੋ ਇਹ ਯਾਰ ਘੁੰਮਣ ਦੇ ਸ਼ੌਂਕ ਵਰਲੇ ਵਰਲੇ ਚਲੋ ਪੂਰੇ ਕਰਨੇ ਚਾਹੀਦੇ ਨੇ ਹਰ ਇੱਕ ਨੂੰ ਮਹਾਰਾਜ ਆ ਚੱਕ ਕਰੋ ਆਏ ਹਾਂ ਇਹ ਤਾਂ ਛਤਰੀ ਹੈ ਜਿੱਦਾਂ ਜਦੋਂ ਮੀਂਹ ਆ ਜੇ ਮੇਰੇ ਖਿਆਲੋਂ ਅਸਲੀ ਹੈ ਉਹ ਸਾਹਮਣੇ ਮਿੱਤਰੋ ਪੰਗੋੜਾ ਆਪਾਂ ਦੂਸਰੀ ਸਾਈਡ ਤੋਂ ਤੁਹਾਨੂੰ ਦਿਖਾਉਣਾ ਹੈ ਪੰਗੋੜਾ ਦਵਾਈ ਦਾ ਬਲੂ ਵਾਟਰ ਚੈੱਕ ਕਰੋ ਹੈਸ਼ਟੈਗ ਲੱਗਾ ਬਲੂ ਵਾਟਰ ਦਾ ਹਾਂ ਹਾਂ ਚੈੱਕ ਕਰੋ ਮਿੱਤਰ ਤੇ ਪ੍ਰੋਫੈਸ਼ਨਲ ਹੀ ਬੰਦੇ ਆਉਂਦੇ ਆ ਯਾਰ ਸਾਹਮਣੇ ਬਿਲਡਿੰਗਾਂ ਚੈੱਕ ਕਰੋ ਯਾਰ ਮਾਰਦੀਆਂ ਸ਼ਾਈਨ ਬਹੁਤ ਹੀ ਹੈਂਡ 뷰 ਆ ਯਾ ਜ਼ਬਰਦਸਤ ਜਿੰਨੂੰ ਕਹਿੰਦੇ ਆ ਨਾ ਬਹੁਤ ਹੀ ਫੈਂਟਾਸਟਿਕ ਹੈ ਯਾਰ ਉਪੜੀ ਜਾ ਰਿਹਾ ਯਾਰ ਅਸੇ ਪਾਸੇ ਦੀਆਂ ਬਿਲਡਿੰਗਾਂ ਮੈਂ ਕਹਿਆ ਪੂਰੀਆਂ ਜਗਨਪੁਜਾਂਡੀਆਂ ਨੇ ਹਾਂਜੀ ਮਿੱਤਰ ਕਿਵੇਂ ਅੱਜ ਲੱਗ ਰਿਹਾ ਅੱਜ ਤੁੰਬਗੇ ਆਸੇ ਪਾਸੇ ਦੀ ਰੌਣਕ ਜੱਸ ਜੱਸ ਆ ਗਿਆ ਇਹ ਪੂਰਾ ਮਜ਼ਾ ਆਉਂਦਿਆ ਸਾਨੂੰ ਜਿਹੇ ਕਿਹਾ ਸੀ ਨਾ ਬੜੀ VIP ਜਗ੍ਹਾ ਤੁਹਾਨੂੰ ਵਿਜ਼ਿਟ ਕਰਾਵਾਂਗੇ ਹਾਂਜੀ ਜੀ ਜਨਾਬ ਮਰੀਨਾ ਵੀ ਕਿਤੇ ਸੀ ਤੇ ਇਹ ਜਿਹੜਾ ਨਾ ਇਨਸ਼ਾ ਅੱਲਾਹ ਜਨ ਲੈਕਸ ਵੀ ਹੋਰ ਲੈ ਕੇ ਜਾਵਾਂਗੇ ਪਰ 5-7 ਦਿਨ ਹੋਰ ਸਿਰ ਪੂਰਾ ਗੋਰਜ ਕਲੀਫਾ ਵੀ ਲੈ ਕੇ ਜਾਵਾਂਗੇ ਕਿ ਕੁਝ ਥੋੜੇ ਦਿਨਾਂ ਤੱਕ ਤੁਹਾਨੂੰ ਮਤਲਬ ਜੀਨ ਸਿਖਾਓਗੇ ਨਾ ਤੁਹਾਨੂੰ ਮਤਲਬ ਤੁਸੀਂ ਕੀ ਕਰਨਾ ਹੈ ਕਮੈਂਟਸ ਵਿੱਚ ਆਪਣਾ ਦੱਸਣਾ ਹੈ ਕਿ ਤੁਹਾਨੂੰ ਆਵੜਾ ਜਿਹੜਾ ਕਿੱਥੇ ਲੈ ਕੇ ਚੱਲੇਗੀ ਆਪਾਂ ਹਾਂ ਤੁਹਾਨੂੰ ਜਿਹੜਾ ਵਿਜ਼ਿਟ ਕਰਾਇਆ ਤੁਹਾਨੂੰ ਚੈੱਕ ਕਰੋ ਕਿੱਥੇ ਆਏ ਆ ਹੁਣ ਇਹ ਮਰੀਨਾ ਬੀਚ ਹੈ ਜਿਹਨੂੰ ਕਹਿੰਦੇ ਆ ਬਲੂ ਵਾਟਰ ਬਲੂ ਵਾਟਰ ਬਲੂ ਵਾਟਰ ਆ ਚੈੱਕ ਕਰੋ ਪੰਗੂੜਾ ਬਸ ਨਾਮ ਵੀ ਆ ਜਾਣਗਾ ਬਿਲਕੁਲ ਨਾਮ ਆ ਜਾਣੇ ਆ ਅੰਗਰੇਜ਼ ਨਾਮ ਦੇਖੋ ਅੰਗਰੇਜ਼ ਦੇਖੋ ਚੈੱਕ ਕਰੋ ਅ ਅ ਅ ਅੱਜ ਭਰਾਣੇ ਛੋਟੇ ਸੀ ਕਹਿੰਦਾ ਘੁੰਮ ਗਏ ਹੀ ਆਉਣਾ ਹੈ ਸਾਡਾ ਤਾਂ ਮੂਡ ਬਣ ਗਿਆ ਹੈ ਵਾਪਸ ਜਾਣ ਦਾ ਲੇਕਿਨ ਜੇ ਤੋ ਮੰਨ ਹੀ ਹੋਵੇ ਕਿ ਜਾਣਾ ਹੀ ਜਾਣਾ ਫਿਰ ਆਪਾਂ ਜਾਣਾ ਹੀ ਜਾਣਾ ਜੋ ਮਰਜ਼ੀ ਹੋ ਜੇ ਹੈ ਆ ਹੁਣ ਘੁੰਮਦਾ ਘਮਦਾ ਨਹੀਂ ਇਹ ਬੰਗੂੜੇ ਦਾ ਕੀ ਚੱਕਰ ਹੈ ਜੀ ਤੇ ਭਾਈ ਆਈ ਕਹਿੰਦੇ ਆ ਇਹਨੂੰ ਤੇ ਆ ਤੁਹਾਨੂੰ ਇੱਥੇ ਲੈ ਕੇ ਜਾ ਰਹੇ ਹਾਂ ਇਨਸ਼ਾ ਅੱਲਾਹ ਥੋੜਾ ਜ੍ਹਾ ਉੱਚੀ ਬੋਲੋ ਫਿਰ ਸੁਨਣਾ ਨਹੀਂ ਨਾ ਭਾਈ ਜਾਨ ਦੀ ਸੇਕ ਸੁੜੀ ਗੜੀ ਕੋਈ ਚੱਕਰ ਵਾਲੀ ਗੱਲ ਨਹੀਂ ਮੈਂ ਇਹ ਮੈਨੂੰ ਮੈਨੂੰ ਫਿਰ ਕਈ ਭਈ ਹੁਣ ਘੁੰਮਣ ਕੰਮ ਕੁੰਮਣੀ ਹੈਗਾ ਇਹਦਾ ਨਹੀਂ ਤਾਂ ਆਪਾਂ ਘਮਾਈਏ ਇੰਜਨ ਸਟਾਰਟ ਕਰੀਏ ਨਾਲ ਬੜਾ ਵੀ ਆਈਟੀ ਪ੍ਰੋਟੋਕੋਲ ਚੱਲ ਰਹੀ ਹੈ ਚਲੋ ਮੱਠੀ ਮੱਠੀ ਬਾਜ ਚ ਸੌਂਗ ਚੱਲਣ ਦੇ ਹੈ ਤਾਰੇ ਜੀ ਬੜੇ ਚਮਕਣ ਦੇ ਉੱਪਰ ਨੂੰ ਬਾਜੀ ਬਾਬ ਬੜੀ ਇੱਧਰ ਸੈਲਫੀ ਸਟਿਕ ਹੋਣ ਦੇ ਬਾਬਿਓ ਆਹ ਤਾਂ ਲਵਾਇਆ ਹਾਂ ਕੀ ਪੋਜ਼ ਹੈ ਯਾਰ ਆ ਰਸਤਾ ਕਿੱਧਰ ਨੂੰ ਜਾਂਦਾ ਐਵੇਂ ਹੀ ਐਧਰ ਨੂੰ ਹੈਨਾ ਬੜਾ ਘੈਂਟ ਹੈ ਵੀਊ ਯਾਰ ਛੁੱਟੀ ਅੱਜ ਛੁੱਟੀ ਹੈ ਤੇ ਕਿਵੇਂ ਲੱਗ ਰਿਹਾ ਛੁੱਟੀ ਦਾ ਸਫਲ ਛੁੱਟੀ ਤੇ ਹੈ ਜਨਾਬ ਅਸੀਂ ਤੇ ਬੜੀ ਇੰਜੋਏ ਕਰ ਰਹੇ ਹਾਂ ਅਸਲੀ ਸਮੂ ਆਈਡੀਆ ਨਹੀਂ ਸੀਗਾ ਨਹੀਂ ਤੇ ਤੁਹਾਨੂੰ ਦਿਨ ਤੱਕ ਵੀ ਹੋਰ ਦਿਖਾਣਾ ਚਾਹੀ ਸੀ ਬਟ ਕੀ ਹੈ ਕਾ ਇਨਸ਼ਾਅੱਲਾ ਨਾਲ-ਨਾਲ ਚੱਲੇ ਆਂ ਤਮੇ ਲੈ ਕੇ ਜਾ ਰਹੇ ਹਾਂ ਜਨਾਬ ਤੇ ਸਾਡੇ ਚਲੋ ਚਲੋ ਆਓ ਆਓ ਨਾ ਫਿਰ ਜਲਦੀ ਆਓ ਟਾਈਮ ਵੀ ਆਪਣੇ ਕੋਲ ਘਟਾ ਹੈ ਹੈ ਚੰਗੀਆਂ ਯਾਰ ਖੰਜੂਰਾਂ ਗਜਾਰਾਂ ਜੀ ਇੱਥੇ ਲਾਈਆਂ ਨੇ ਇਹਨਾਂ ਨੇ ਵੈਸੇ ਹਵਾ ਵੀ ਠੰਡੀ ਹੈ ਹੈ ਸਾਹਮਣੇ ਲੱਗੇ ਆਂਦੀ ਹੈ ਉਹ ਵਰਵਾ ਫੜੀ ਜਿਹੜੀ ਲੱਗੀ ਬਿਲਕੁਲ ਉਹ ਥੱਲੇ ਜਾ ਕੇ ਕੋਈ ਸ਼ਾਇਦ ਕੋਈ ਫਾਇਦਾ ਨਹੀਂ ਹੋਣਾ ਕਿਉਂਕਿ ਉਹ ਆਪਣਾ ਸਿਰ ਦਿਲ ਕੀ ਹੋ ਜਾਣਾ ਜੀ ਜੀ ਥੱਲੇ ਦਾ ਤਾਂ ਫਾਇਦਾ ਨਹੀਂ ਇਹ ਦੂਰੋਂ ਜਿੰਨਾ ਦੂਰ ਆਪਾਂ ਹੋਵਾਂਗੇ ਅੱਜ ਬਹੁਤ ਘੈਂਟ ਲੱਗੇਗੀ ਦੇਖਣ ਨੂੰ ਬਹੁਤ ਵਧੀਆ 뷰 ਸ਼ਾਨਦਾਰ ਮਿਲੇਗਾ ਆਪਾਂ ਨੂੰ ਜਿਹੜੇ ਇੱਥੇ ਰਹਿੰਦੇ ਆ ਉਹਨਾਂ ਨੂੰ ਤਾਂ ਆਮ ਜੀ ਗੱਲ ਲੱਗਦੀ ਹੈ ਕਿ ਹਾਂ ਇਹ ਚੀਜ਼ ਘੁੰਮਣ ਵਾਲੀ ਨਹੀਂ ਹੈ ਹਨਾ ਇਦਾਂ ਹੀ ਹੈ ਹਾਂ ਜਿਹੜੇ ਨੇ ਮਤਲਬ ਉਹ ਜਿਹੜੇ ਗਾਣੇ ਭਾਈ ਉਹ ਕੋਈ ਉਹਨਾਂ ਦੇ ਆਪੇ ਦਾ ਨਹੀਂ ਹੈਗਾ ਉਹ ਜਿਹੜੇ ਰਹਿੰਦੇ ਨੇ ਉਹਨਾਂ ਵਾਸਤੇ ਪੁਰਾਣੀ ਚੀਜ਼ ਹੈ ਉਹਨਾਂ ਲਈ ਪੁਰਾਣੀ ਚੀਜ਼ ਜਿਹੜੀ ਆ ਨਵੀਂ ਆਈ ਹੈ ਉਹਨਾਂ ਵਾਸਤੇ ਨਵੀਂ ਚੀਜ਼ ਜਿਵੇਂ ਆਪਣੇ ਲਈ ਜਿਵੇਂ ਆਪਾਂ ਪਹਿਲੀ ਵਾਰ ਆਏ ਹਾਂ ਹੁਣ ਤੇ ਜੀ ਹੁਣ ਆਪਾਂ ਆਪਣੀ ਵੀਵਰ ਨੂੰ ਦਾਰਿਆਂ ਨਾਲ ਦਿਨ ਚਲਾ ਰਹੇ ਹਾਂ ਜੀ ਇੱਥੇ ਸਿਕਿਉਰਟੀ ਵੀ ਬਹੁਤ ਹੈ ਸਿਕਿਉਰਟੀ ਜੀ ਜੀ ਬੱਤਰ ਮੈਂ ਆ ਗੱਡੀ ਦਾ ਲਾਇਸੈਂਸ ਬਣਾਉਣਾ ਜਾਂ ਆਈਡੀ ਦਾ ਜਦੋਂ ਬਣਾਇਆ ਆਪਾਂ ਬਾਬੇ ਘੁੰਮਦਾ ਯਾਰ ਥੋੜਾ ਬਹੁਤਾ ਦੇਖ ਦੇਖ ਥੋੜਾ ਬਹੁਤਾ ਅੱਗੇ ਨੂੰ ਜਾ ਰਿਹਾ ਪੰਗੋੜਾ ਯਾਰ ਜਾਂਦਾ ਹੈਗਾ ਸਲੋ ਸਲੋ ਜਾਂਦਾ ਕਿ ਵੈਸੇ ਹੀ ਸਲੋ ਕਰਨ ਦੇ ਆ ਕੋਈ ਚੱਕਰ ਨਹੀਂ ਆਪਣਾ ਹੀ ਹੈ ਤੇ ਰਾਜ ਹੈ ਇਨਸ਼ਾਅੱਲਾ ਜਿੰਮੇ ਨਾ ਇਸ ਟਾਈਮ ਤਾਂ ਬਿਲਡਿੰਗਾਂ ਪੂਰੀਆਂ ਦਿਸਣੀਆਂ ਕਿ ਹਾਂ ਬਿਲਡਿੰਗ ਗੇੜੀ ਗੇੜੀ ਬੈਟਿੰਗ ਕਰਦੇ ਆ ਦਿਨ ਦਿਨ ਦਾ ਸ਼ਾਨਦਾਰ ਵਿਊ ਹੋਰ ਜਾਂ ਨਾਈਟ ਦਾ ਵਹਲਾ ਹੀ ਆ ਨਾ ਘੈਂਟ ਹਰ ਇੱਕ ਜਗ੍ਹਾ ਕੋਈ ਵੀ ਚਾਹੇ ਹੋਵੇ ਆਪਾਂ ਟਿਕਟਾਂ ਘਟਾਵਾਂਗੇ ਤਾਂ ਆਪਾਂ ਇਹਦੇ ਵਿੱਚ ਬੈਠ ਸਕਦੇ ਹਾਂ ਇਦਾਂ ਹੀ ਆ ਆ ਟਿਕਟ ਘਾਰੀ ਆ ਸਮਝ ਲਓ ਆ ਸਾਹਮਣੇ ਤੁਹਾਨੂੰ ਦੇਖ ਹੀ ਰਿਹਾ ਹੁਣ ਗੈਸਟ ਸਰਵਿਸ ਜੇ ਇਨਫੋਰਮੇਸ਼ਨ ਕੋਈ ਵੀ ਲੈਣੀ ਆ ਗੈਸਟ ਸਰਵਿਸ ਦੇ ਤਾਂ ਘਟੋ ਕਰ ਸਕਦੇ ਆ ਦਾ ਛੁੱਟੀ ਦਾ ਮਾਅਮਲਾ ਹੈ ਬੜਾ ਵੀਆਈਪੀ ਪ੍ਰੋਟੋਕੋਲ ਹੈ ਜਨਾਬ ਇਹ ਤਾਂ ਮੈਂ ਤਾਂ ਖੁਦ ਵੀ ਨਵੀਂ ਜਗ੍ਹਾ ਤੇ ਆ ਕੇ ਥੋੜਾ ਜਿਹਾ ਜਿਹੜਾ ਨਾ ਇਹ ਉਹ ਨਹੀਂ ਤੇ ਦੂਸਰੀ ਵਾਰੀ ਪਰ ਮੈਂ ਜਿੱਦ ਕਰ ਰਿਹਾ ਸੀ ਕਿ ਬੁਰਜ ਖਲੀਫਾ ਚਲੀਏ ਪਰ ਇੱਕ ਭਾਈ ਕਹਿੰਨ ਡਿਆ ਸੀ ਕਿ ਆਪਾਂ ਮਰੀਨਾ ਬੀਚ ਤੇ ਜਾਣਾ ਹੈ ਬਲੂ ਵਾਟਰ ਤੇ ਜਾਣਾ ਆਪਾਂ ਕਹਿੰਦੇ ਮੈਂ ਕਿਹਾ ਠੀਕ ਹੈ ਪਹਿਲਾਂ ਤਾਂ ਹਰ ਮੰਨ ਲਈ ਸੀ ਆਪਾਂ ਹਨਾ ਕਿ ਨਹੀਂ ਯਾਰ ਆ ਸਲਫੀਆਂ ਸਲਫੀਆਂ ਚੰਗੀਆਂ ਹੋਣੀਆਂ ਡਾਂਸ ਡੂਨਸ ਐ ਐ ਐ ਚੈੱਕ ਕਰ ਲੈ ਮਿੱਤਰ ਬਣਵਾਓ ਯਾਰ ਪਾਸਪੋਰਟ ਬਣਵਾਓ ਜਲਦੀ ਬਣਵਾਓ ਯਾਰ ਐਹੋ ਜਿਹਾ ਸ਼ਾਨਦਾਰ ਤਰੀਕਾ ਸ਼ਾਨਦਾਰ ਮਜ਼ਾ ਨਹੀਂ ਲੱਭਣਾ ਕਿਤੇ ਵੀ ਨਹੀਂ ਤੀ ਯਾਰ ਤੂੰ ਵੀ ਥੋੜਾ-ਥੋੜਾ ਮਿੱਤਰ ਜੋ ਜਿਮਾਨ ਫਿਰ ਡਾਂਸ ਕਰ ਰਿਹਾ ਲਾਈਵ ਕਾਨਸਰਟ ਹੋ ਰਿਹਾ ਉਥੇ ਅੱਗੇ ਹਾਂ ਚਲ ਆਇਆ ਯਾਰ ਉੱਪਰ ਦਾ ਮੌਲ ਦੇ ਤਾਂ ਵੈਸੇ ਐਨਜੋਇਮੈਂਟ ਕਰ ਰਹੇ ਆ ਯਾਰ ਯਾਰ ਸਾਹਮਣੇ ਪ੍ਰੋਜੈਕਟਰ ਲੱਗਾ ਆ ਆ ਮਿੱਤਰ ਰਚਨੈ ਭਾਈ ਐਨਜੋਇਮੈਂਟ ਅੱਜ ਦਾ ਕਰਨਾ ਯਾਰ ਅੱਜ ਤਾਂ ਦੇਣੀ ਐ ਇੱਥੇ ਯਾਰ ਪੂਰੀਆਂ ਬੇਸਾਂ ਫੂਸਾਂ ਵਜੰਡੀਆਂ ਨੇ ਮਿੱਤਰ ਉਹ ਆਪਰੇਟਰ ਵਾਲਾ ਇਕੱਲਾ ਹੀ ਡਾਂਸ ਕਰ ਰਹੇ ਨੇ ਕੀ ਚੱਕਰ ਹੈ ਉਹਨਾਂ ਦਾ ਜਾ ਪੰਜਾਬੀ ਸੌਂਗ ਲਾ ਯਾਰ ਮੈਂ ਕਹਿ ਕੇ ਆਵਾਂ ਕਿ ਪੰਜਾਬੀ ਸੌਂਗ ਲਾ ਨਿਸ਼ਾਨੇ ਜਿੰਦਗੀ ਸਿਰਾ ਕਰਾਉਨੇ ਆ ਹਾਂਜੀ ਕਿਉਂ ਸਿਰਾ ਕਰਾਉਂਦੇ ਜੀ ਮਿੱਤਰੋ ਸਾਨੂੰ ਦੱਸ ਸਕਦੇ ਜੀ ਤੁਸੀਂ ਯਾਰ ਭਾਈ ਜੰਗਾ ਹੀ ਕੋਈ ਚੰਗਾ challa ਹੀ ਨਹੀਂ ਜਾਂਦਾ ਮੈਨੂੰ ਲੱਗਦਾ ਫੱਕ ਫੁੱਕ ਗਿਆਣ ਹੈ ਭਾਈ ਜਾਨ ਨੂੰ ਪਾਣੀ ਪੁਣੀ ਦੇ ਹੀ ਲੈ ਗਿਆ ਯਾਰ ਆ ਵੀ ਥਿਊ ਵਾਲਾ ਤਖਣਾ ਬਣਾਉਣ ਲੱਗਦਾ ਕੋਈ ਹੋਰ ਆ ਰਿਹਾ ਕਰਨਾ ਚਲਾ ਰਿਹਾ ਲੱਗਦਾ ਹਣਾ ਵੀਰ ਪਿਕਚਰ ਕਰਨ ਲੱਗਿਆ ਉਹਨਾਂ ਨੇ ਮਿਊਜ਼ਿਕ ਹੀ ਬੰਦ ਕਰਤੇ ਦੱਸੋ ਜੀ ਚਲੋ ਕੋਈ ਗੱਲ ਟੈਨਸ਼ਨ ਨਹੀਂ ਲੈਣੀ ਮੇਰੇ ਹੁੰਦਿਆ ਮੈਂ ਕਿਹਾ 15 ਕੋ ਮਿੰਟ ਦੀ ਉਹਨਾਂ ਨੂੰ ਬ੍ਰੇਕ ਦੇਵਾ ਦਈਏ ਯਾਰ ਐਵੇਂ ਖਲਾਜੀ ਦਾ ਬੜਾ ਇੱਥੇ ਕਿਸੇ ਦਾ ਯਾਰ ਉਹ ਅਗਲੇ ਲੱਗੇ ਬਜੇ ਨੇ ਕਿਸੇ ਆਪਣੇ ਦੇ ਚਲ ਕੋਈ ਚੱਕਰ ਨਹੀਂ ਯਾਰ ਟੈਨਸ਼ਨ ਨਹੀਂ ਲੈਣੀ ਮੇਰੇ ਹੁੰਦਿਆ ਮਿੱਤਰ ਆਪਾਂ ਫਿਰ ਉਹਨਾਂ ਅਗਲੇ ਸਟੈਪ ਤੇ ਵਧੀਏ ਹੌਲੀ ਹੌਲੀ ਯਾਰ ਆਪਾਂ ਇੱਕੋ ਜਗ੍ਹਾ ਤੇ ਰੁਕੇ ਦਾ ਫਾਇਦਾ ਕੀ ਹੈ ਆਪਾਂ ਆਏ ਸਾਈਡ ਤੇ ਲੈਕ ਜਾਣੇ ਮੈਂ ਕਹੇ ਜੇ ਘਰੇ ਹੁੰਦਾ ਤੇ ਤੂੰ ਇਸ ਟਾਈਮ ਨੂੰ ਤੇਰੇ ਹੋਸ਼ ੁੱਡੇ ਹੋਸ਼ ੁੱਡੇ ਹੋਣੇ ਹੈ ਪਿਕਚਰ ਵੀ ਠੀਕ ਨਹੀਂ ਇੰਨੀ ਖਾਸੀ ਚੰਗੀ ਵੀ ਨਹੀਂ ਆਉਂਦੀ ਭਾਜੀ ਉਹ ਬਾਹਰਲੀ ਸਾਈਡ ਬਹੁਤ ਵਧੀਆ ਹੋਊਗੀ ਭਾਈ ਜਾਨੂ ਵੀਡੀਓ ਤੇ ਫੋਟੋਆਂ ਦਾ ਬੜਾ ਹੀ ਸ਼ੌਂਕ ਹੈ ਚੰਗੀ ਐਡੀਟਿੰਗ ਕਰਦੇ ਆ ਇਹ ਵੀ Samsung Ultra 25 ਤੇ ਯਾਰ ਬਹੁਤ ਵਧੀਆ ਸਾਨੂੰ ਵੀ ਜਿਹੜਾ ਨਾ ਕੋਈ 16 Pro Max ਲੈਵ ਜੈਨਾ ਤੇ ਫਿਰ ਕੰਮ ਹੋ ਕੇ ਨਹੀਂ ਯਾਰ ਤੁਸੀਂ ਚੰਗਾ ਖਾਸਾ ਚੰਗਾ ਮੋਬਾਈਲ ਰੱਖਿਆ ਹਜੇ ਤੁਸੀਂ ਉਸ ਤੋਂ ਛੋਟਾ ਲੈਵਲ ਭਾਲਦੇ ਜੇ ਆਹ ਤੇ 24 ਹੈਗਾ ਇਹ ਤੇ 24 25 ਅੱਛਾ 4 ਐ ਮੈਂ ਸਮਝਿਆ 5 ਐ ਆ ਵੀ ਖਾਸਾ ਚੰਗਾ ਵੀਊ ਹੈ ਭਾਜੀ ਹਾਂ ਹਾਂ ਸ਼ਾਨਦਾਰ ਹੈ ਯਾਰ ਵਾਹ ਮਿੱਤਰ ਵਾਹ ਨਜ਼ਾਰੇ ਦੁਨੀਆ ਦੇ ਲੈਣ ਲਈ ਬਣੇ ਆ ਪਰ ਤੂੰ ਲੈਣ ਦੇ ਆ ਹੈ ਨਿਆਰੇ ਤੁਸੀਂ ਇੱਥੋਂ ਤੇ ਸ਼ੀਕ ਹੋਵੋ ਮਿੱਤਰ ਤੇ ਫਿਰ ਕੀ ਕੀ ਕਰ ਸਕੋ ਤੁਸੀਂ ਸਹੀ ਦੱਸਿਓ ਕੀ ਖਿਆਲ ਹੈ ਕੀ ਖਿਆਲ ਹੈ ਇਹ ਤਾਂ ਦੱਸੋ ਸਾਨੂੰ ਜੇ ਇੱਥੋਂ ਤੇ ਤੁਸੀਂ ਸ਼ੀਕ ਹੋਵੋ ਤਾਂ ਸ਼ੀਕ ਹੈ ਜੀ ਤੁਹਾਨੂੰ ਪਤਾ ਹੈ ਅੱਲਾਹ ਬਾਖ ਹੀ ਬਣਾਏਗਾ ਫਿਰ ਅਗਲੇ ਜਮਾਨੇ 'ਚ ਬਣਾਏਗਾ ਫਿਰ ਤੁਹਾਨੂੰ ਨਹੀਂ ਨਹੀਂ ਇਨਸ਼ਾਅੱਲਾ ਬਣ ਜਾਵਾਂਗੇ ਬਣ ਜਾਵਾਂਗੇ ਥੋੜਾ ਟਾਈਮ ਲੱਗੇਗਾ ਹੈ ਇਸੀ ਜਨਮ ਚੀ ਸਾਹਿਬ ਕਿਤਾਬ ਲਾਣਾ ਕੋਈ ਸੋਹਣਾ ਵਾਲਾ ਚਲੋ ਕੋਈ ਗੱਲ ਇਹ ਬਸ ਸੁਪਨੇ ਚ ਸ਼ੇਕ ਜਲਦੀ ਬਣ ਜਾਣਾ ਆਪਾਂ ਉਦੋਂ ਚਲ ਟਾਈਮ ਲੱਗਣਾ ਸੁਪਨੇ ਚ ਥੋੜਾ ਜਲਦੀ ਬਣ ਜਾਣਾ ਆਪਾਂ ਜੀ ਹਾਂ ਰਾਤੀ ਬਾਸੂ ਜੀ ਸਾਹਿਬ ਕਿਤਾਬ ਪਿਕਚਰ ਦੇਖ ਕੇ ਸੋਹਣੀਆਂ ਦੇ ਸਭ ਤੋਂ ਸ਼ੇਕ ਹੋਗੇ ਚੀਤੀ ਰੋਗੀ ਜੀ ਜੀ ਜੀਰ ਮਾ ਸੋਰੀ ਤੇ ਜੀ ਸਰ ਕੋਈ ਨਹੀਂ ਸਾਜੀ ਇੱਥੇ ਬੜੀ ਗਿਆ ਜੀ ਵਿਚਰਾਣੀ ਇੱਥੇ ਦੇਖਣਾ ਚੈੱਕ ਕਰਦੇ ਆ ਕਰਦੇ ਆ ਚੈੱਕ ਨਾਲ ਚਲੋ ਭਾਈ ਜਾਂ ਦੀ ਫੋਟੋ ਚੈੱਕ ਕਰੀਏ ਲਿਆਓ ਹੁਣ ਆਪਾਂ ਜਾ ਰਹੇ ਹਾਂ ਬਾਹਰ ਫੇਰ ਹਾਂ ਹਾਂ ਜੀ ਆ ਤਾਂ ਥੋੜਾ ਜਿਆ ਮਾਹੌਲ ਜੀ ਕਿਰਾਣਾ ਚੀਜ਼ ਸੀ ਕਿ ਆ ਵੀ ਚਲੋ ਤਾਂ ਆ ਵੀ ਕਮਾ ਲਈਏ ਕਿ ਕਿੜੀਆਂ ਕੜੀਆਂ ਚੈੱਕ ਕਰ ਦੋਸੀ ਆ ਦੇਖੋ ਕਿ ਅਸੀਂ ਬੰਦਾ ਆ ਵੀ ਬੋਦਲ ਜੀ ਨਹੀਂ ਵੀ ਜਗਾ ਤੇ ਆ ਕੇ ਬੰਦਾ ਚੱਕਰ ਯਾਰ ਉਹ ਪਿੱਛੇ ਚੱਕਰ ਹੋਇਆ ਇਹ ਅੰਦਰ ਕੁਝ ਖਾਸਾ ਹੀ ਮਾਹੌਲ ਵੱਖਰਾ ਜਾਂ ਇਹ ਚੱਕਰ ਕੀ ਹੈ ਯਾਰ ਲੈਟ ਮੀ ਟੂਜ਼ਰਸ ਦੁਬਈ ਵਾਜੀ ਵਾ ਚੈੱਕ ਕਰ ਯਾਰ ਬੜਾ ਤਗੜਾ ਪੋਸਟ ਮਾਰਿਆ ਉਹਨੇ ਯਾਰ ਖੇਰਵਾਨੀ ਜੀ ਪਾ ਕੇ ਹੁਣ ਆ ਗਏ ਉਸ ਤੋਂ ਬਾਹਰ ਤੇ ਹੁਣ ਫਿਰ ਆਪਾਂ ਬਸਦਾ ਹੋ ਨਹੀਂ ਕਰੀਏ ਇੱਥੇ ਕਿਤੇ ਉਹ ਆਪਾਂ ਨੂੰ ਜਾਣਾ ਪੈਣਾ ਉਹ ਲਿਫਟ ਰਾਈ ਥੱਲੇ ਨੂੰ ਜਾਣਾ ਪੈਣਾ ਤੇ ਆਪਾਂ ਨੂੰ ਬਸਦੀ ਹੋਣੀ ਕਰਨੀ ਬਣੀ ਮਿੱਤਰ ਫਿਰ ਲੈ ਲਈ ਆਪਾਂ ਨੂੰ ਬਸ ਫਿਰ ਆਪਾਂ ਜਾਣਾ ਮੈਟਰੋ ਸਟੇਸ਼ਨ ਆ ਖੜੀ ਯਾਰ ਜੀ ਜੀ ਦਾ ਕਰ ਚੈੱਕ ਕਰੋ ਸਾਹਮਣੇ ਖੜੀ ਬਲੀਓ ਬ੍ਰਾਊਨ ਕਲਰ ਦੀ ਸੱਚ ਜੀ ਦਾ ਹੈ ਬਟ ਆਪਾਂ ਐਸ ਲੋਕੇਸ਼ਨ ਨੂੰ ਬਾਹਰ ਤਾਂ ਕਰ ਦਿੰਦੇ ਇੱਕ ਵਾਰੀ ਇਦਾਂ ਕਰਦੇ ਵਾਹ ਲੁਕੇਸ਼ਨ ਇਹ ਲੁਕੇਸ਼ਨ ਸਾਡੇ ਕੋਲ ਵਾਹ ਯਾਰ ਅਸੀਂ ਘਰੇ ਕੀ ਪਤਾ ਕਦੋਂ ਆਉਣਾ ਹੈ ਆਉਣਾ ਵੀ ਕਿ ਨਹੀਂ ਆਉਣਾ ਹੁਣ ਇਹ ਤਾਂ ਮੂੰਹ ਧਰਨਾ ਨਹੀਂ ਕਰਦਾ ਹੁਣ ਚੱਲ ਗਏ ਨਾ ਯਾਰ ਬਹੁਤ ਆਪਾਂ ਘੁੰਮ ਦੁਰ ਫੇਲੇ ਹੈ ਹੌਲੀ ਹੌਲੀ ਯਾਰ ਦਰਸ਼ਕ ਆ ਰਹੇ ਨੇ ਤੇ ਹੈ ਜਿਨ੍ਹਾਂ ਨੂੰ ਵਧੀਆ ਲੱਗਦਾ ਜੇਲੀ ਵਾਲਾ ਕੰਮ ਹੈ ਜਿਨ੍ਹਾਂ ਦਾ ਹਨਾ ਮੋਬਾਈਲ ਤੁਸੀਂ ਭਰ ਲੈਣਾ ਫੋਟੋਆਂ ਘਰ ਘਰ ਮੈਨੂੰ ਲੱਗਦਾ ਮੋਬਾਈਲ ਥੱਕ ਗਿਆ ਹਣਾ ਤੁਸੀਂ ਨਹੀਂ ਥਕੇ ਹੋਣੇ ਨਹੀਂ ਜੀ ਮੈਂ ਤਾਂ ਕਰ ਜਿਆਦਾ ਸਟੇਟਸ ਦੇਣਾ ਪਾਈਆ ਘਟੋ ਘਟ ਜਦੋਂ ਤੇ ਆਏ ਆ ਇਹਨਾਂ ਨੇ 50 ਪਲੱਸ ਸਟੇਟਸ ਹੀ ਪਾ ਦਿੱਤੇ ਹੋਣੇ ਨੇ WhatsApp ਤੇ ਸਟੇਟਸ 50 ਪਲੱਸ ਆ ਆ ਪਾ ਭਾਜੀ ਉੱਪਰ ਨਹੀਂ ਜਾਣਾ ਆਪਾਂ ਜਾਣਾ ਥੱਲੇ ਇਧਰ ਦੀ ਇਧਰ ਦੀ ਅੰਦਰ ਦੇ ਆ ਕਿ ਕਿਧਰ ਉਹ ਵੀ ਅੰਦਰ ਆਪਾਂ ਉੱਤੇ ਕਿਧਰ ਜਾਣਾ ਆਪਾਂ ਉੱਪਰ ਨਹੀਂ ਜਾਣਾ ਭਾਜੀ ਭਾਜੀ ਆਪਾਂ ਉਹ ਥੱਲੇ ਦੀ ਆਏ ਆ ਭਾਜੀ ਇੱਧਰ ਅਨ ਯਾਦ ਆ ਪਤਾ ਲਿਆ ਸੌਰੀ ਸੌਰੀ ਮੈਂ ਗਲਤੀ ਆਇਆ ਖੱਲੇ ਆਪਾਂ ਹੁਣ ਜਾਣਾ ਚਾਹੇ ਲਿਫਟ ਰਾਈ ਚੱਲ ਜਾਨੇ ਆ ਤੇ ਚਾਹੇ ਪਰ ਤੁਹਾਡੇ ਜਿਹੜੇ ਵਟਸਐਪ ਤੇ 50 ਸਟੇਟਸ ਲਗਾਏ ਨੇ ਨਾ ਧਰਬ ਨਾਲ ਉਹ ਬੰਦ ਕਰ ਦੇ ਦੇਖਣ ਵਾਲਾ ਵੀ ਥੱਕ ਗਿਆ ਹੁਣ ਹੈ ਯਾਰ ਘੱਟ ਸਟੇਟਸ ਬਣਾਇਆ ਕਰੋ ਵੈਸੇ ਤੁਸੀਂ ਕੀ ਕਰੀਏ ਹੁਣ ਤੁਹਾਨੂੰ ਪਤਾ ਕਿੰਨਾ ਫਿਰਨਾ ਦਰਵਾਜ਼ੇ ਨੂੰ ਵਾਹ ਦੇਖਣ ਵਾਲਾ ਵੀ ਕਹਿੰਦਾ ਹੋਏਗਾ ਕਿੱਥੇ ਕਿੱਥੇ ਅੱਜ ਘੁੰਮਣ ਗਿਆ ਹੋਇਆ ਥੱਕ ਗਿਆ ਹੁਣ ਯਾਰ ਉਹ ਵੀ ਸੱਚੀ ਮੋਬਾਈਲ ਵੀ ਤੋ ਡਾ ਗਿੰਦਾ ਹੋਣਾ ਮੈਂ ਕਿੰਦੇ ਹੱਥੇ ਆ ਗਿਆ ਮੈਂ ਠਾਗ ਗਿਆ ਹੋ ਗਿਆ ਯਾਰ ਚਲੋ ਕੋਈ ਨਹੀਂ ਯਾਰ ਬਸ ਆਪਾਂ ਹੌਣ ਚਲਦੇ ਆ ਮੈਟਰੋ ਸਟੇਸ਼ਨ ਸਿੱਧਾ ਮੈਟਰੋ ਤੋ ਸਿੱਧਾ ਕਰ ਲਉਂ ਪੰਜ ਮਿੱਤਰੋ ਆਪਣੀ ਆ ਗਈ ਬਸ ਤੇ ਆਪਾਂ ਚਲਦੇ ਹਾਂ ਹੁਣ ਮੈਟਰੋ ਸਟੇਸ਼ਨ ਦੇ ਫਿਰ ਆਪਾਂ ਘਰਾਂ ਨੂੰ ਤੇ ਮਿਲਦੇ ਆਪਾਂ ਤੁਹਾਨੂੰ ਅਗਲੇ ਵਲੌਗ ਚ ਠੀਕ